ਸਰ, ਅੱਜ ਕਿੰਨੇ ਲੱਖ ਦੇ ਚੈੱਕ ਵੰਡੇ ਨੇ, ਕਿਹੜੇ?
ਅੱਜ ਜਿਹੜਾ ਪਿਛਲੇ ਦਿਨੀ ਬਹੁਤ ਭਿਆਨਕ ਹੜ੍ਹ ਜਿਹੜੇ ਪੰਜਾਬ 'ਚ ਆਏ ਸੀ, ਉਹਦੇ ਕਾਰਨ ਵੀ ਹਲਕਾ ਦਿੜਬਾ ਦੇ ਲਗਭਗ 11 ਪਿੰਡਾਂ 'ਚ ਵੀ ਕਾਫੀ ਨੁਕਸਾਨ ਹੋਇਆ ਸੀਗਾ। ਉਹਨਾਂ 11 ਪਿੰਡਾਂ ਦੇ 308 ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਸੀਗਾ, ਉਹਨਾਂ ਸਾਰੇ ਵਿਅਕਤੀਆਂ ਨੂੰ ਅੱਜ 1 ਕਰੋੜ 16.5 ਲੱਖ ਰੁਪਏ ਦੇ ਜਿਹੜੇ ਚੈੱਕ ਨੇ ਉਹ ਤਕਸੀਮ ਕੀਤੇ ਗਏ ਨੇ ਕਿ ਜਿਨ੍ਹਾਂ 'ਚ ਵੱਖ-ਵੱਖ ਪਿੰਡਾਂ ਦਾ ਵੇਰਵਾ ਗਾ। ਸੋ ਬਿਲਕੁਲ ਜੋ ਕਮਿਟਮੈਂਟ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਸੀ, ਸੀਐਮ ਸਾਹਿਬ ਦੀ ਸੀ, ਉਹ ਅਸੀਂ ਕਮਿਟਮੈਂਟ ਪੂਰੀ ਕਰ ਰਹੇ ਹਾਂ। ਇਸ ਤੋਂ ਬਿਨਾਂ ਜੇ ਕੋਈ ਹੋਰ ਵੀ ਵਿਅਕਤੀ ਰਹਿੰਦਾ ਹੈਗਾ ਤਾਂ ਮੈਂ ਅਸੀਂ ਐਸਡੀਐਮ ਸਾਹਿਬ ਦੀ ਡਿਊਟੀ ਲਾਈ ਜਾਏਗੀ ਕਿ ਕੋਈ ਵਿਅਕਤੀ ਰਹਿਣਾ ਨਹੀਂ ਚਾਹੀਦਾ, ਇਕੱਲੇ ਇਕੱਲੇ ਵਿਅਕਤੀ ਕੋਲੇ ਮੁਆਵਜ਼ਾ ਪਹੁੰਚਣਾ ਚਾਹੀਦਾ, ਜਿੰਨਾ ਮੁਆਵਜ਼ਾ ਜਿਹੜਾ ਐਕਟ ਦੇ ਤਹਿਤ ਨਿਰਧਾਰਤ ਕੀਤਾ ਗਿਆ। ਸੋ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਲਗਾਤਾਰ ਹਰ ਇੱਕ ਵਿਅਕਤੀ ਕੋਲੇ ਪਹੁੰਚ ਰਹੀ ਆ ਜਿਹਦਾ ਕਿਸੇ ਨਾ ਕਿਸੇ ਕਾਰਨ ਨੁਕਸਾਨ ਹੋਇਆਗਾ। ਸੋ ਅੱਜ ਚੈੱਕ ਡਿਸਟ੍ਰੀਬਿਊਟ ਕੀਤੇ ਨੇਗੇ, ਚੈੱਕ ਵੰਡੇ ਗਏ ਨੇਗੇ ਔਰ ਮੈਂ ਸਾਰੀ ਸੰਗਤ ਦਾ ਵੀ ਧੰਨਵਾਦ ਕਰਨਾ ਚਾਹੁੰਦਾ।
ਕਿਸ ਤਰ੍ਹਾਂ ਦੇ ਚੈੱਕ ਸੀਗੇ, ਮਤਲਬ ਜਿੱਦਾਂ ਕਿ ਘਰਾਂ ਦਾ ਨੁਕਸਾਨ ਹੋਇਆ ਸੀਗਾ, ਕਿਹੜੇ ਕਿਹੜੇ
ਇਹ ਅੱਜ ਫਸਲਾਂ ਦੇ ਨੁਕਸਾਨ ਦੇ ਚੈੱਕ ਸੀਗੇ, ਫਸਲਾਂ ਦੇ ਨੁਕਸਾਨ ਦੇ ਚੈੱਕ ਸੀਗੇ ਅੱਜ ਦੇ ਦਿਨ। ਬਾਕੀ ਜਿਹੜੇ ਦੂਜੇ ਨੇਗੇ ਉਹ ਅਗਲੇ 'ਚ ਵੰਡਾਂਗੇ। ਇਸ ਤਾਂ ਹਰ ਹਫਤੇ 2-4 ਦਿਨਾਂ ਬਾਅਦ ਕੋਈ ਨਾ ਕੋਈ ਹਲਕੇ ਦੇ ਕਿਸੇ ਨਾ ਕਿਸੇ ਪਿੰਡ 'ਚ ਕਿਤੇ ਨਾ ਕਿਤੇ ਪ੍ਰੋਗਰਾਮ ਹੁੰਦਾ ਹੈਗਾ, ਅਸੀਂ ਲਗਾਤਾਰ ਵੰਡਦੇ ਹਾਂ। ਪਹਿਲਾਂ 108 ਨੂੰ ਪਿਛਲੇ 10 ਦਿਨ ਪਹਿਲਾਂ ਵੰਡਿਆ ਸੀਗਾ, ਅੱਜ 308 ਨੇਗੇ। ਸੋ ਲਗਾਤਾਰ ਜਿਹੜਾ ਇਹ ਸਿਲਸਿਲਾ ਜਾਰੀ ਹੈ, ਜਿਵੇਂ ਜਿਵੇਂ ਜਿਹੜੀ ਆ ਵੈਰੀਫਾਈ ਹੋ ਕੇ ਪਹੁੰਚਦੀਆਂ ਨੇ ਲਿਸਟਾਂ, ਉਸੇ ਤਰ੍ਹਾਂ ਪੈਸੇ ਜਾਰੀ ਕਰੀ ਜਾਂਦੇ।
ਕੱਲ ਮੁੱਖ ਮੰਤਰੀ ਸਾਹਿਬ ਨੇ ਚੈੱਕ ਵੰਡੇ ਹੈਗੇ, ਆਪਣੇ ਹਲਕੇ ਨੂੰ ਕਿੰਨੇ ਕੁ ਕਰੋੜ?
ਜੇ ਦਿੜਬਾ ਹਲਕੇ ਦੀ ਗੱਲ ਕਰੀਏ ਤਾਂ 7 ਪਿੰਡਾਂ ਨੂੰ ਉਹ ਜਿਹੜੇ ਚੈੱਕ ਆਏ ਨੇ, ਜਿਹਦੇ ਚ ਗਾਗਾ ਵੀ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਪਿੰਡ ਆ, ਇਹਨੂੰ ਵੀ 50 ਲੱਖ ਰੁਪਇਆ ਜਿਹੜਾ ਮਿਲਿਆ ਗਾ। ਇਸੇ ਤਰ੍ਹਾਂ ਕਮਾਲਪੁਰ, ਛਾਜਲੀ, ਕਣਕਵਾਲ, ਭੰਗੂਆਂ, ਘਨੌੜ ਜੱਟਾਂ, ਇਹ ਸਾਰੇ ਪਿੰਡਾਂ ਨੂੰ ਜਿਹੜਾ 50-50 ਲੱਖ ਰੁਪਏ ਦੇ ਚੈੱਕ ਜਿਹੜੇ ਨੇਗੇ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਤਕਸੀਮ ਕੀਤੇ ਨੇ, ਕਿਉਂਕਿ ਇਹ ਉਹ ਸਥਾਨ ਨੇ ਜਿਹੜੇ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਸਥਾਨ ਨੇ, ਜਿੱਥੇ ਗੁਰੂ ਸਾਹਿਬਾਨ ਨੇ ਖੁਦ ਆਏ ਔਰ ਆ ਕੇ ਪ੍ਰਚਾਰ ਕੀਤਾ ਔਰ ਲੋਕਾਂ ਨੂੰ ਸਮਝਾਇਆ। ਕਿਉਂਕਿ ਗੁਰੂ ਸਾਹਿਬਾਨ ਦਾ ਇਤਿਹਾਸ ਜਿਹੜਾ ਉਹ ਮੈਂ ਸਮਝਦਾ ਜੇ ਤੁਸੀਂ ਪੜ੍ਹੋਗੇ ਤਾਂ ਤੁਸੀਂ ਮਤਲਬ ਕਿ ਹੈਰਾਨ ਰਹਿ ਜਾਓਗੇ ਕਿ ਗੁਰੂ ਸਾਹਿਬਾਨ ਨੇ ਕਿਸ ਤਰ੍ਹਾਂ ਕਿੱਡੀ ਵੱਡੀ ਕੁਰਬਾਨੀ ਜਿਹੜੀ ਆ ਉਹਨਾਂ ਦੀ ਹੈ ਇਤਿਹਾਸ ਦੇ ਅੰਦਰ। ਇਸ ਤਰ੍ਹਾਂ ਦੀ ਕੁਰਬਾਨੀ ਦੁਨੀਆ ਦੇ ਅੰਦਰ ਕਿਤੇ ਦੇਖਣ ਨੂੰ ਨਹੀਂ ਮਿਲਦੀ, ਮਨੁੱਖੀ ਇਤਿਹਾਸ ਦੇ ਅੰਦਰ ਇਸ ਤਰ੍ਹਾਂ ਦੀ ਕੁਰਬਾਨੀ ਦੇਖਣ ਨੂੰ ਨਹੀਂ ਮਿਲਦੀ ਕਿ ਗੁਰੂ ਸਾਹਿਬਾਨ ਨੇ ਦੂਸਰੇ ਧਰਮ ਦੀ ਖਾਤਰ ਆਪਦਾ ਸੀਸ ਵਾਰਿਆ ਹੋਵੇ ਔਰ ਧੜ ਦਾ ਸੰਸਕਾਰ ਦਿੱਲੀ 'ਚ ਹੋਇਆ ਹੋਵੇ ਔਰ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ 'ਚ ਹੋਇਆ ਹੋਵੇ। ਇਹ ਬਹੁਤ ਅਦੁੱਤੀ ਕੁਰਬਾਨੀ ਜਿਹੜੀ ਆ ਦਿੱਤੀ ਗਈ ਆ। ਔਰ ਪੰਡਿਤ ਕਿਰਪਾ ਰਾਮ ਜੀ ਜਿਹੜੇ ਕਿ ਕਸ਼ਮੀਰ ਤੋਂ ਚੱਲ ਕੇ ਜਦੋਂ ਆਪਣਾ ਜਥਾ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਸੀ, ਉਹਨਾਂ ਨੇ ਗੁਰੂ ਸਾਹਿਬਾਨ ਨੂੰ ਬੇਨਤੀ ਕੀਤੀ ਸੀ ਕਿ ਸਾਡਾ ਧਰਮ ਸੰਕਟ 'ਚ ਆ, ਸਾਨੂੰ ਮਾਰਿਆ ਜਾ ਰਿਹਾ, ਸਾਡੇ ਤੇ ਜ਼ੁਲਮ ਹੋ ਰਿਹਾ, ਸਾਨੂੰ ਲਤਾੜਿਆ ਜਾ ਰਿਹਾ। ਤਾਂ ਗੁਰੂ ਸਾਹਿਬਾਨ ਨੇ ਕਿਹਾ ਕਿ ਨਹੀਂ, ਮੈਂ ਤੁਹਾਡੇ ਨਾਲ ਚੱਲਦਾਗਾ, ਜਿੱਥੇ ਉਹ ਜ਼ਾਲਮ ਬੈਠਾ ਉਹਦੇ ਦਰਬਾਰ 'ਚ ਜਾ ਕੇ ਗੱਲ ਕਰਦੇ ਆ। ਤਾਂ ਉੱਥੇ ਜਾ ਕੇ ਇਹ ਵੀ ਬੜਾ ਵੱਡਾ ਇਤਿਹਾਸ ਆ, ਨਹੀਂ ਤਾਂ ਬੁਲਾਇਆ ਜਾਂਦਾ ਜਾਂ ਫੜ ਕੇ ਲੈ ਜਾਂਦੇ ਨੇ, ਪਰ ਲੇਕਿਨ ਗੁਰੂ ਸਾਹਿਬਾਨ ਖੁਦ ਚੱਲ ਕੇ ਗਏ, ਜਾ ਕੇ ਉੱਥੇ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਦੇ ਨਾਲ ਜਿਹੜੀ ਉਹ ਅਦੁੱਤੀ ਸ਼ਹਾਦਤ ਦਿੱਤੀ ਹੈ। ਸੋ ਅਸੀਂ ਪੰਜਾਬ ਸਰਕਾਰ ਬੜੀ ਸ਼ਰਧਾ ਪੂਰਵਕ ਅਸੀਂ ਮਨਾ ਰਹੇ ਹਾਂ। ਕੱਲ ਤਖਤ ਦਮਦਮਾ ਸਾਹਿਬ ਤੋਂ ਨਗਰ ਕੀਰਤਨ ਦੀ ਸ਼ੁਰੂਆਤ ਅਸੀਂ ਕੀਤੀ ਸੀਗੀ। ਅੱਜ ਪੜਾਅਵਾਰ ਜਿਹੜੀ ਸਵੇਰੇ ਮਸਤੂਆਣਾ ਸਾਹਿਬ ਤੋਂ ਕੀਤੀ ਆ। ਸੋ ਇਹ ਸਾਰੇ ਨਗਰ ਕੀਰਤਨ ਕੱਲ 22 ਤਰੀਕ ਸ਼ਾਮ ਨੂੰ ਜਿਹੜੇ ਨੇ ਉਹ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚਣਗੇ। ਇੱਕ ਨਗਰ ਕੀਰਤਨ ਦੀ ਸ਼ੁਰੂਆਤ ਅਸੀਂ 19 ਤਰੀਕ ਨੂੰ ਸ਼੍ਰੀਨਗਰ ਤੋਂ ਵੀ ਕਰਕੇ ਆਏਂਗੇ, ਕਿਉਂਕਿ ਸ਼੍ਰੀਨਗਰ ਤੋਂ ਕਿਰਪਾ ਰਾਮ ਜੀ ਦੀ ਜਿਹੜੀ ਰਿਕੁਐਸਟ ਜਾਂ ਫਰਿਆਦ ਜਿਹੜੀ ਸੀਗੀ ਉਹ ਸ਼ੁਰੂ ਹੋਈ ਸੀ। ਸੋ ਇਤਿਹਾਸ ਨੂੰ ਅਸੀਂ ਕਨੈਕਟ ਕਰ ਰਹੇ ਹਾਂ, ਜੋੜ ਰਹੇ ਹਾਂਗੇ ਤਾਂ ਕਿ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਇਤਿਹਾਸ ਬਾਰੇ ਜਾਣੂ ਰਹਿਣ। 23 ਤੋਂ ਲੈ ਕੇ 25 ਤਰੀਕ ਤੱਕ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਸਮਾਗਮ ਹੋਣਗੇ, ਜਿਨ੍ਹਾਂ ਵਿੱਚ 23 ਤਰੀਕ ਨੂੰ ਸਰਬ ਧਰਮ ਸੰਮੇਲਨ ਵੀ ਹੋਊਗਾ। ਅਸੀਂ ਸਾਰੇ ਧਰਮਾਂ ਨੂੰ ਸੱਦਾ ਦਿੱਤਾ ਗਿਆ, ਕਿਉਂਕਿ ਗੁਰੂ ਸਾਹਿਬਾਨ ਨੇ ਦੂਸਰੇ ਧਰਮ ਲਈ ਕੁਰਬਾਨੀ ਦਿੱਤੀ ਔਰ ਉਸ ਕਿਰਪਾ ਰਾਮ ਜੀ ਬਾਅਦ ਦੇ ਵਿੱਚ ਜਿਹੜਾ ਹੈਗਾ ਉਹ ਸਿੰਘ ਸਜ ਗਏ ਔਰ ਗੁਰੂ ਸਾਹਿਬਾਨ ਦੇ ਨਾਲ ਉਹਨਾਂ ਨੇ ਚਮਕੌਰ ਸਾਹਿਬ ਦੇ ਅੰਦਰ ਆਪਣੀ ਵੀ ਕੁਰਬਾਨੀ ਦਿੱਤੀ। ਸੋ ਇਹ ਇਤਿਹਾਸਕ ਪਲ ਨੇਗੇ। ਸੋ ਇਹਨਾਂ ਇਤਿਹਾਸਕ ਪਲਾਂ ਦੇ ਦੌਰਾਨ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਮੀਡੀਆ ਦੇ ਜਰੀਏ ਕਿ ਸਾਰਿਆਂ ਨੂੰ ਜੁੜਨਾ ਚਾਹੀਦਾ। 24 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋਊਗਾ, 25 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ।
ਲਾਸਟ ਸਵਾਲ, ਬਲਾਕ ਸਮਿਤੀ ਦੀਆਂ ਚੋਣਾਂ ਜਿਹੜੀਆਂ ਆ ਰਹੀਆਂ, ਉਸ ਤਰ੍ਹਾਂ ਕਿਸ ਤਰ੍ਹਾਂ ਦੀ ਤਿਆਰੀ ਪੰਜਾਬ?
ਬਿਲਕੁਲ ਸਰਕਾਰੀਆਂ ਤਿਆਰੀਆਂ ਲਗਭਗ ਮੁਕੰਮਲ ਨੇ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈਗਾ ਤੇ ਬੜੀ ਜਲਦੀ ਜਿਹੜੀਆਂ ਉਹ ਤਰੀਕਾਂ ਦਾ ਐਲਾਨ ਸੀਐਮ ਸਾਹਿਬ ਕਰ ਦੇਣਗੇ।
ਕੀ ਨਾਮ ਹੈ ਸਰ ਤੁਹਾਡਾ?
ਗੁਰਨਾਮ ਸਿੰਘ ਜੀ, ਸਰਪੰਚ ਲਦਾਲ ਪਿੰਡ ਤੋਂ ਜੀ।
ਗੁਰਨਾਮ ਸਿੰਘ, ਅੱਜ ਹਰਪਾਲ ਸਿੰਘ ਚੀਮਾ ਪਹੁੰਚੇ ਨੇ, ਚੈੱਕ ਵੰਡੇ ਗਏ ਨੇ, ਕਿਸ ਚੀਜ਼ ਦੇ ਚੈੱਕ ਸੀ?
ਜੋ ਫਸਲਾਂ ਦਾ ਹੜ੍ਹਾਂ ਦੌਰਾਨ ਨੁਕਸਾਨ ਹੋਇਆ ਸੀਗਾ ਨਾ ਜੀ, ਉਹ ਚੈੱਕ ਅੱਜ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਵੰਡੇ ਨੇ, ਕਿਉਂਕਿ ਪੂਰੀ ਭਰਪਾਈ ਤਾਂ ਦੇਖੋ ਹੋ ਨਹੀਂ ਸਕਦੀ, ਪਰ ਜੋ ਵੀ ਲੋਕਾਂ ਦਾ ਇੰਨੀ ਜਲਦੀ ਤਕਰੀਬਨ ਡੇਢ ਮਹੀਨੇ ਦੇ ਵਿੱਚ ਵਿੱਚ ਜੋ ਨੁਕਸਾਨ ਹੋਇਆ ਸੀ ਲੋਕਾਂ ਦਾ, ਜੋ ਖਰਚਾ ਹੋਇਆ ਸੀ, ਜੋ ਵੀ ਜੀਰੀ ਲਾਉਣ ਦਾ, ਲਵਾਉਣ ਦਾ ਟੋਟਲ ਖਰਚਾ ਸੀ, ਹੜ੍ਹਾਂ ਦੀ ਮਾਰ ਹੈ ਜਿਹੜੀ ਕੁਦਰਤੀ ਹੈ, ਇਹ ਪਰਮਾਤਮਾ ਕੰਨੀਓਂ ਹੈ। ਸਰਕਾਰ ਨੇ ਇੰਨਾ ਉਪਰਾਲਾ ਕਰਕੇ ਸਰਦਾਰ ਹਰਪਾਲ ਸਿੰਘ ਜੀ ਚੀਮਾ ਜੀ ਨੇ ਅਤੇ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਲੋਕਾਂ ਨੂੰ ਚੈੱਕ ਵੰਡੇ ਨੇ। ਇੱਕ ਬਹੁਤ ਵੱਡਾ ਉਪਰਾਲਾ ਗਾ। ਸੋ ਮੈਂ ਧੰਨਵਾਦ ਕਰਦਾ ਸਰਕਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ, ਪਿੰਡ ਖੋਖਰ ਕਲਾਂ ਜੀ।
ਹਰਜਿੰਦਰ ਸਿੰਘ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ ਚੈੱਕ ਵੰਡਣ ਦਾ, ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਪ੍ਰੋਗਰਾਮ ਸੀਗਾ, ਪਿਛਲੇ ਦਿਨੀ ਬਾਰਿਸ਼ਾਂ ਹੋ ਕੇ ਹਟੀਆਂ ਸੀਗੀਆਂ, ਫਸਲਾਂ ਦਾ ਜਿਹੜਾ ਕਾਫੀ ਨੁਕਸਾਨ ਹੋ ਗਿਆ ਸੀਗਾ। ਅੱਜ ਜਿਹੜੇ ਵੀ ਦਿੜਬੇ ਹਲਕੇ ਦੇ ਪਿੰਡ ਸੀਗੇ, ਉਹਨਾਂ ਨੂੰ ਅੱਜ ਉਹਨਾਂ ਦੀ ਰਾਸ਼ੀ ਵੰਡੀ ਗਈ ਹੈ, ਜਿਹੜਾ ਨੁਕਸਾਨ ਹੋਇਆ ਸੀਗਾ। ਅਸੀਂ ਸਰਦਾਰ ਹਰਪਾਲ ਸਿੰਘ ਚੀਮਾ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ 30-35 ਦੇ ਦਿਨਾਂ ਦੇ ਵਿੱਚ ਵਿੱਚ ਕਿਸਾਨਾਂ ਨੂੰ ਇਹਨਾਂ ਦੇ ਭਰਪਾਈ ਕੀਤੀ ਹੈ।